ਮਰੀ ਪਰਿਵਾਰ ਸਾਰੇ ਪਰਿਵਾਰ ਚੋਂ ਹੈ ਜੀ ਪੂਆ ਸੱਤਾਂ ਮੁੰਡਾ ਜਿਹਨਾਂ ਕੰਮ ਕਰਿਆ। ਬਰਾ ਮੇਰੇ ਪੜ੍ਹੋਈਏ ਦੀ ਸਾਕੀ ਪੂਆ ਦਾ ਮੁੰਡਾ ਜੀ। ਫਤਿਹਗੜ ਸਾਹਿਬ ਦੀ ਸਬਡਿਵੀਜ਼ਨ ਖਮਾਣੋ ਦੇ ਪਿੰਡ ਰਿਆ ਦੇ ਇੱਕ 37 ਸਾਲਾ ਨੌਜਵਾਨ ਦੀ ਅਮਰੀਕਾ ਵਿੱਚ ਇੱਕ ਰਿਸ਼ਤੇਦਾਰ ਨੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਹੈ। ਪਿੰਡ ਰਿਆ ਦੇ ਵਿੱਚ ਅੱਜ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਮ੍ਰਿਤਕ ਦੇ ਭਰਾ ਸੰਦੀਪ ਸਿੰਘ ਨੇ ਦੱਸਿਆ ਕਿ ਉਸ ਦੀ ਭੈਣ ਦੇ ਸਕੀਬੂਆ ਦੇ ਇਹ ਲੜਕੇ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਉਸ ਨੂੰ ਪੂਰੀ ਘਟਨਾ ਦਾ ਤਾਂ ਨਹੀਂ ਪਤਾ ਪਰ ਉਸ ਦਾ ਪ੍ਰਾ ਕਦੇ ਵੀ ਪਿੰਡ ਵਿੱਚ ਕਦੇ ਕਿਸੇ ਨਾਲ ਨਹੀਂ ਲੜਿਆ ਉਹਨਾਂ ਨੇ ਕਿਹਾ ਕਿ ਇਸ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਕਾਰਵਾਈ ਦੀ ਮੰਗ ਕਰਦੇ ਉਹਨਾਂ ਨੇ ਕਿਹਾ ਉਹ ਦਿੱਤੀ ਨਹੀਂ ਗੱਲ ਜੀ ਇਹ ਤਾਂ ਛੋਟਾ ਭਰਾ ਹੈ ਜੀ ਅੱਛਾ ਜਿਸ ਤਰ੍ਹਾਂ ਹੋਇਆ ਜੀ ਭਾਣਾ ਉਸ ਤਰ੍ਹਾਂ ਬਕਰ ਬਰ ਰਿਸ਼ਤੇਦਾਰ ਨੇ ਵੀ ਗੋਲੀਆਂ ਮਾਰੀਆਂ ਅੱਛਾ ਜੀ ਨਾ ਕਿਤੇ ਮਗਰ ਦੀ ਬਰ ਗਏ ਸਤ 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 ਕਿਸਾਲ ਹੋਏ ਨੇ ਹਰੇ ਅੱਛਾ ਜੀ ਪਰਿਵਾਰ ਵੀ ਨਾਲ ਸੀ ਤੇਰੀ ਮੰਗ ਬੱਚੇ ਤਾਂ ਹੋਣ ਗਏ ਜੀ ਹਲੇ 2024 ਦੇ ਮਾਰਚ ਚ ਗਏ ਸੀ ਕੋਈ ਗੱਲ ਸਾਹਮਣੇ ਆਈ ਦੀ ਵੀ ਗੋਲੀ ਨਾਲ ਕਿਉਂ ਮਰ ਲੰਦੇ ਸੀ ਹੋਏ ਸੀ ਟਰੱਕ ਪਿੱਛੇ ਕਹਿੰਦੇ ਆ ਜੀ ਕੋਈ ਬੈਂਸ ਵਣੀ ਹੋਈ ਆ ਹੁਣ ਆਪਾਂ ਕੋਲ ਨਹੀਂ ਸੀ ਆਪਾਂ ਨੂੰ ਇਹਨਾ ਕਲੀਅਰ ਵੀ ਨਹੀਂ ਕਹਿ ਸਕਦੇ ਕੀ ਹੋਇਆ ਕੀ ਨਹੀਂ ਪਰ ਸਾਨੂੰ ਇੰਨਾ ਕੋ ਪਤਾ ਵੀ ਸਾਡਾ ਬੰਦਾ ਲੜਨ ਵਾਲਾ ਨਹੀਂ ਨਾ ਲੜ ਸਕਦਾ ਕਰੇ ਨਾ ਅਵਰੇ ਕਦੇ ਕੋਈ ਲੜਿਆ ਜੀ ਜ਼ਿੰਦਗੀ ਚ 38 39 ਸਾਲ ਦੀ ਉਮਰ ਚ ਮੈਨੂੰ ਕੋਈ ਲੰਬਾ ਨਹੀਂ ਆਇਆ ਜਿਹਦਾ ਵੀ ਤੇਰੇ ਭਰਾ ਨੇ ਸਾਡੇ ਨਾਲ ਆਇਆ ਕਰ ਲਿਆ ਜਾਂ ਆਇਆ ਕਰ ਲਿਆ ਜੀ ਜ਼ਿੰਦਗੀ ਦਾ ਕੋਈ ਗੱਲਬਾਤ ਨਹੀਂ ਇਹਦਾ ਕਹ ਲੋ ਇੱਕ ਦੁਸ਼ਮਣੀ ਕੱਢਣ ਵਾਲੀ ਗੱਲ ਹੋਊਗੀ ਬਸ ਜਿਹਾ ਉਹਦੇ ਲੇਖੇ ਸੀਗੇ ਵੀ ਤੇਰੇ ਨਾਲ ਆਏ ਹੋਣੀ ਆ ਉੱਤੇ ਜਾਣਾ ਸੀ ਆਹ ਕੰਮ ਸਾਡੇ ਨਾਲ ਹੋਣਾ ਸੀਗਾ ਬਾਈ ਕੀ ਸੋਚ ਕੇ ਬਾਹਰ ਤੇ ਜਾਂਦੀ ਕੀ ਸੋਚ ਕੇ ਤਾਂ ਹਰ ਇੱਕ ਬੰਦਾ ਜਾਂਦਾ ਜੀ ਬੱਚਾ ਆਪਣੇ ਭੁੱਖ ਲਈ ਜਾਂਦਾ ਪਰ ਭੁੱਖ ਐਡੀ ਛਿੱਤੀ ਧੁੰਦਲਾ ਹੋ ਜੂ ਇਹਦਾ ਵੀ ਨਹੀਂ ਪਤਾ ਹੈਗਾ ਕੀ ਬਣਿਆ ਕੀ ਨਹੀਂ ਇਹ ਤਾਂ ਪਰਮਾਤਮਾ ਨੂੰ ਪਤਾ ਜੀ ਜੇ ਉਹਨੂੰ ਪਤਾ ਜੀ ਦੇ ਨਾਲ ਹੋਈ ਹੈ ਜੇ ਉਹਨੂੰ ਪਤਾ ਜੀ ਨੇ ਕਰੀ ਹੈ ਉਹਦੇ ਨਾਲ ਵਿਚਾਰੇ ਨਾਲ ਹਵੇ ਕੋਈ ਗੱਲਬਾਤ ਨਹੀਂ ਕੋਈ ਸਾ ਜਿੰਦਗੀ ਸਾਰੀ ਜਿੰਦਗੀ ਦਾ ਕੋਈ ਲਾਂਭਾ ਨਹੀਂ ਆਇਆ ਜੀ ਅੱਜ ਤੱਕ ਪਰਿਵਾਰ 'ਚ ਕੰਮ-ਕੰਮ ਤੋਂ ਆਪਣਾ ਘਰ ਆ ਜਾਂ ਔਰੇ ਜਿੰਨਾ ਚ ਰਹਿੰਦਾ ਰਿਹਾ ਔਰੇ ਘਰ ਖੇਤ ਉਥੇ ਜਾਂ ਘਰ ਆ ਜਾਂ ਆਪਣੀ ਗੱਡੀ ਤੇ ਆ ਵੀ ਜਿਹੜਾ ਲੈ ਕੇ ਬੱਸ ਲੈਣ ਚਲੇ ਗਿਆ ਟਰੱਕ ਚਲਾਉਂਦਾ ਸੀ ਵਧੀਆ ਆਪਣਾ ਗੁਜ਼ਾਰਾ ਆਪਣਾ ਚੱਲਦਾ ਸੀ ਬਾਹਰ ਕਿਸੇ ਰਿਸ਼ਤੇਦਾਰ ਨਾਲ ਗੱਲ ਹੋਈ ਜਾਈ ਰਿਸ਼ਤੇਦਾਰ ਮੇਰੇ ਭੈਣ ਭਣੂ ਜਨੇ ਜੀ ਨਾਲ ਕੋਲ ਰਹਿੰਦਾ ਜੀ ਉਹ ਵੀ ਵਿਚਾਰੇ ਤੜਪਦੇ ਰਹਿੰਦੇ ਬੰਦੇ ਬਰੇਟ ਚ ਫੇਰਦੇ ਨੇ ਗੱਲ ਨਹੀਂ ਕਰਦੀ ਤੇ ਕਹਿੰਦੀ ਨਹੀਂ ਹੋ ਜੁਜਦੀ ਹੈ ਗੱਲ ਨਹੀਂ ਕਰਦੀ ਮੇਰੇ ਨਾਲ ਹੋਇਆ ਜੀ ਬਹੁਤ ਮਜ਼ਾ ਆਪਰੇ ਕਰਦੇ ਮੈਂ ਕਿ ਤੇਰਾ ਕੀ ਕਸੂਰ ਹੈ ਤੈਨੂੰ ਕਿਹੜਾ ਪਤਾ ਉਹਦੇ ਮਨ ਦਾ ਵੀ ਉਹਨੇ ਕੀ ਕਰਨਾ ਤੇਰੇ ਨਾਲ ਬਸ ਉਹੇ ਪਰਵਾਤੀਆਂ ਜਿਨ੍ਹਾਂ ਨੇ ਕੋਈ ਮਾਰੀ ਮੇਰੀ ਭੈਣ ਦੇ ਸਾਰੇ ਪਰਿਵਾਰ ਚ ਹੋਇਆ ਜੀ ਪੂਆ ਸੱਤ ਦਾ ਮੁੰਡਾ ਇਹਨਾਂ ਕੰਮ ਕਰਿਆ ਬਰਾ ਮੇਰੇ ਪੜੋਈਏ ਦੀ ਸਗੀ ਪੂਆ ਦਾ ਮੁੰਡਾ ਜੀ